ਪੰਜਾਬ ਤੋਂ ਬਾਹਰ ਰੋਜ਼ੀ ਰੋਟੀ ਕਮਾਉਣ ਗਏ ਨੌਜਵਾਨਾਂ ਦੀਆਂ ਮੌਤ ਦੀਆਂ ਖਬਰਾਂ ਦਾ ਸਿਲਸਿਲਾ ਲਗਾਤਾਰ ਵਧਦਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਗੱਗੋਮਾਹਲ ਦਾ ਅਰਵਿੰਦਰ ਸਿੰਘ australia ਰੋਜੀ ਰੋਟੀ ਕਮਾਉਣ ਗਿਆ ਸੀ। ਸਿਡਨੀ ਵਿਖੇ ਇੱਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਇਸ ਖਬਰ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਪਰਿਵਾਰ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਨੌਜਵਾਨ ਪੁੱਤ ਅਰਵਿੰਦਰ ਸਿੰਘ ਦੀ ਲਾਸ਼ ਨੂੰ ਭਾਰਤ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ।
ਤੇ ਕੀ ਗੱਲ ਹੋਈ ਜੀ?
ਮੇਰੇ ਪੁੱਤ ਉੱਥੇ ਇੱਕ ਹੋ ਗਿਆ ਐਕਸੀਡੈਂਟਾਂ ਦੇ ਹੋਇਆ, ਹੁਣ ਪਤਾ ਨਹੀਂ ਜੋ ਲੱਗਦਾ ਸਾਨੂੰ ਕੀ ਹੋਇਆ। ਹਾਏ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਹਾਏ, ਅਸੀਂ ਸਰਕਾਰ ਕੋਲ ਕੀ ਮੰਗ ਕਰਨੀ, ਅਸੀਂ ਕਹਿੰਦੇ ਸਾਡਾ ਪੁੱਤ ਆਵੇ ਇੱਧਰ, ਅਸੀਂ ਪੁੱਤ ਨੂੰ ਵੇਖੀਏ ਆਪਣੇ ਨੂੰ, ਆਪਣੇ ਪੁੱਤ ਨੂੰ। ਮੇਰੀਆਂ ਧੀਆਂ ਵੀ ਆਉਣ, ਮੇਰੇ ਪੁੱਤ ਵੀ ਆਉਣ, ਸਾਰੇ ਆਉਣ ਮੇਰੇ।
ਕਿੰਨਾ ਟਾਈਮ ਹੋ ਗਿਆ ਸੀ ਗਏ ਨੂੰ ਜੀ?
ਮੈਂ ਗਿਆ ਨੂੰ ਤੇ ਹਜੇ ਦੋ ਮਹੀਨੇ ਵੀ ਨਹੀਂ ਹੋਏ ਨਾ ਵਰਿੰਦਰਾ, ਮੈਨੂੰ ਸਮਝ ਨਹੀਂ ਲੱਗਣ ਡਈ। ਦੋ ਕੁ ਮਹੀਨੇ ਹੀ ਹੋਏ ਆ। ਹਾਂ, ਦੋ ਕੁ ਮਹੀਨੇ ਹੀ ਹੋਏ ਮੇਰੇ ਪੁੱਤ ਨੂੰ ਗਏ ਨੂੰ।
ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਵਿਦੇਸ਼ 'ਚ ਰਹਿ ਰਿਹਾ ਸੀ, ਘ ਅੱਠ ਸਾਲ ਹੋ ਗਏ ਲਗਭਗ।
ਕਿਹੜੇ ਕਿਹੜੇ ਦੇਸ਼ 'ਚ?
ਇਹ australia 'ਚ ਅਤੇ ਸਿਡਨੀ 'ਚ ਟਰੱਕ ਡਰਾਈਵਰ ਸੀ। ਸਿਡਨੀ 'ਚ ਉਹਨਾਂ ਦੀ ਕਿਸੇ ਹਾਦਸੇ ਕਾਰਨ ਜਿਹੜੀ ਮੌਤ ਡੈਥ ਹੋ ਗਈ ਹੈ ਕੱਲ੍ਹ, ਇਹ australia ਦੇ ਸਮੇਂ ਨਾਲ ਗਿਆਰਾਂ ਬਾਰਾਂ ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ। ਅਤੇ ਸਾਡੀ ਮੰਗ ਆ ਐਨ ਆਰ ਆਈਆਂ ਵੀਰਾਂ ਅਗਾੜੀ ਅਤੇ ਸਰ ਸਰਕਾਰ ਅਗਾੜੀ ਵੀ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ, ਐਨ ਆਰ ਆਈ ਵੀਰ ਜਿਹੜੇ ਵੱਡੇ ਦਿਲ ਵਾਲੇ ਆ ਉਹ ਸਹਿਯੋਗ ਕਰਨ, ਜਿਹੜੀ ਉਹਦੀ ਡੈੱਡ ਬੋਡੀ ਆ ਅਸੀਂ ਇੱਥੇ ਲਿਆ ਸਕੀਏ। ਸਾਡੇ ਪਰਿਵਾਰ ਦੀ ਮੰਗ ਆ, ਇਕੱਲਾ ਇਕੱਲਾ ਮਾਪਿਆਂ ਦਾ ਬੇਟਾ ਸੀ, ਹੋਰ ਕੋਈ ਇਹਨਾਂ ਕੋਲ ਕੋਈ ਸਹਾਰਾ ਵੀ ਹੈ ਨਹੀਂ ਬਜ਼ੁਰਗਾਂ ਕੋਲ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ।
ਸਾਲੇ ਮੇਰੇ ਦਾ ਲੜਕਾ ਹੈ ਜੀ। ਸੱਤਾਂ ਸਾਲਾਂ ਬਾਅਦ ਅੱਗੇ ਆਇਆ ਸੀ। ਦੋ ਮਹੀਨੇ ਇੱਥੇ ਰਹਿ ਕੇ ਗਿਆ, ਦੋ ਮਹੀਨੇ ਗਏ ਨੂੰ ਹੋਏ ਆ। ਦੋ ਉਹਦੀਆਂ ਬੇਟੀਆਂ ਨੇ। ਸਾਡਾ ਬੇਟਾ ਵੀ ਉੱਥੇ ਆ, ਸਾਰਾ ਬਾਗ ਪਰਿਵਾਰ ਉੱਥੇ।
ਕੀ ਗੱਲ ਹੋਈ, ਕੀ ਚੱਕਰ ਬਣਿਆ, ਖਬਰ ਕਿਸ ਤਰ੍ਹਾਂ ਆਈ ਤੁਹਾਨੂੰ?
ਖਬਰ ਇੱਦਾਂ ਆਈ ਵੀ ਸਾਡੇ ਗੁਆਂਢ ਤੋਂ ਮੁੰਡਾ ਸਾਡੇ ਗੁਆਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ, ਉਹਨੇ ਸਾਨੂੰ ਫੋਨ ਕੀਤਾ, ਗੱਡੀ ਇਹ ਲੈ ਕੇ ਗਿਆ ਆ ਛਿਡਣੀ। ਛਿਡਣੀ ਗੱਡੀ ਲੈ ਕੇ ਗਿਆ, ਉੱਥੇ ਇਹਦੀ ਗੱਡੀ ਖਰਾਬ ਹੋ ਗਈ। ਹੋਰ ਗੱਡੀ 'ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡਏ ਸੀ, ਬੈਲਟ ਕੱਸਦੇ ਸੀ, ਉਹ ਤੋਂ ਹੱਥ ਛੁੱਟ ਗਿਆ ਅਤੇ ਥੱਲੇ ਡਿੱਗ ਪਿਆ ਆ। ਅਤੇ ਡਿੱਗਦਿਆਂ ਸਾਰ ਹੀ ਹੁਣ ਜਦੋਂ ਡਾਕਟਰ ਵੀ ਚਲੋ ਆਏ, ਉਹਨਾਂ ਵੀ ਆਪਣਾ ਚਾਰਾ ਲਾਇਆ, ਪਰ ਇਹਦੀ ਮੌਤ ਮੌਕੇ 'ਤੇ ਹੀ ਉੱਥੇ ਹੋ ਗਈ।
ਬਾਹਰ ਗਿਆ ਸੀ, ਅੱਠੀ ਸਾਲੀ ਪਹਿਲਾਂ ਆਇਆ ਏ। ਦੋ ਛੋਟੀਆਂ ਛੋਟੀਆਂ ਗੁੱਡੀਆਂ ਸੀ ਇਹਦੀਆਂ।
ਕਿਹੜੇ ਦੇਸ਼ ਗਏ?
australia ਸੀ ਅਤੇ ਡਰਾਈਵਰੀ ਕਰਦਾ ਸੀ।
ਠੀਕ ਹੈ।
ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੁਜ਼ਗਾਰ 'ਤੇ, ਜਿਸ ਤਰ੍ਹਾਂ ਕਿ ਰੋਜ਼ ਜਾਂਦਾ, ਉੱਥੋਂ ਸਿਡਨੀ ਗਿਆ ਏ। ਉੱਥੇ ਇਹਦੇ ਨਾਲ ਕੋਈ ਭਾਣਾ ਵਰਤ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹੇ ਕਿਸੇ ਕੀ ਕੀ ਇਹਦੇ ਨਾਲ ਭਾਣਾ ਵਰਤਿਆ। ਅਤੇ
ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ?
ਫੋਨ 'ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ। ਅਤੇ ਇਹ ਕਾ ਅਸੀਂ ਆਨੇ ਹਾਂ ਵੀ ਗੌਰਮੈਂਟ ਨੂੰ, ਸਰਕਾਰ ਨੂੰ, ਵੀ ਸਾਡੀ ਉਹਨਾਂ ਦੀ ਕੋਈ ਡੈ ਡੈਥ ਜਿਹੜੀ ਬਾਡੀ ਆ, ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਅਤੇ ਸਾਨੂੰ ਦੋ ਇੱਥੇ ਪੰਜਾਬ 'ਚ ਦਿੱਤੀ ਜਾਵੇ।